ਹਾਂਜੀ, ਅੱਜ ਦੇਖੋ Gems Cambridge School ਦੇ ਚੇਅਰਮੈਨ ਸਾਹਿਬ ਵਾਸਲ ਸਾਹਿਬ ਨੇ ਬੜਾ ਚੰਗਾ ਇਨੀਸ਼ੀਏਟਿਵ ਲਿੱਤਾ ਹੈਗਾ, ਜਿਹਦੇ ਵਿੱਚ ਅੱਜ ਸਾਰੇ 9, 10 ਤੇ 11, 12 ਦੇ ਬੱਚਿਆਂ ਨੂੰ ਖਾਸ ਤੌਰ ਤੇ ਟ੍ਰੈਫਿਕ ਰੂਲਸ ਦੇ ਬਾਰੇ ਅਵੇਅਰ ਕਰਨ ਵਾਸਤੇ ਅਤੇ ਡਰੱਗਸ ਦੇ ਰਿਗਾਰਡਿੰਗ ਜਿਹੜੀ ਅਵੇਅਰਨੈਸ ਹੈਗੀ, ਐਂਟੀ ਡਰੱਗ ਕੈਂਪੇਨ ਸਾਡੀ ਹੈਗੀ, ਉਹਦੇ ਬਾਰੇ ਅਵੇਅਰ ਕਰਨ ਵਾਸਤੇ ਅੱਜ ਤੇ ਇੱਕ ਸੈਮੀਨਾਰ ਆਰਗੇਨਾਈਜ਼ ਕੀਤਾ ਹੈਗਾ, ਜਿਹਦੇ ਵਿੱਚ ਲਗਭਗ 800 ਤੋਂ ਜ਼ਿਆਦਾ ਸਕੂਲੀ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਹੈਗਾ ਤੇ ਅਸੀਂ ਸਾਰੇ ਬੱਚਿਆਂ ਨਾਲ ਇੰਟਰੈਕਟ ਕਰਕੇ ਉਹਨਾਂ ਨੂੰ ਮੋਟੀਵੇਟ ਕੀਤਾ ਹੈਗਾ ਕਿ ਟ੍ਰੈਫਿਕ ਰੂਲਸ ਜਿਹੜੇ ਹੈਗੇ ਆਉਣ ਵਾਲੇ ਸਮੇਂ 'ਚ ਸਾਰੇ ਫੋਲੋ ਕਰਨ, ਨਾਲ ਆਪਣੇ ਪੇਰੈਂਟਸ ਨੂੰ ਵੀ ਟ੍ਰੈਫਿਕ ਰੂਲ ਫੋਲੋ ਕਰਨ ਵਾਸਤੇ ਮੋਟੀਵੇਟ ਕਰਨ ਤੇ ਉਹਨਾਂ ਨੂੰ ਨਾਲ ਉਸ ਤਰੀਕੇ ਨਾਲ ਇਸ ਐਂਟੀ ਜਿਹੜਾ ਟ੍ਰੈਫਿਕ ਵਾਇਲੇਸ਼ਨ ਜਿਹੜਾ ਆਪਣਾ ਕੈਂਪੇਨ ਹੈਗਾ, ਉਹਦੇ 'ਚ ਸ਼ਾਮਿਲ ਕਰਨ। ਨਾਲ ਨਾਲ ਜਿਹੜਾ ਹੈਗਾ ਸਾਰੇ ਬੱਚਿਆਂ ਨੂੰ ਹੀ ਅਸੀਂ ਮੋਟੀਵੇਟ ਕੀਤਾ ਹੈਗਾ ਡਰੱਗਸ ਦੇ ਕਿਸ ਤਰੀਕੇ ਨਾਲ, ਕਿਸ ਮੋਡਸ ਆਪਰੈਂਡੀ 'ਚ ਡਰੱਗ ਪੈਡਲਰਸ ਜਿਹੜੇ ਹੈਗੇ ਬੱਚਿਆਂ ਨੂੰ ਵਲਨਰੇਬਲ ਏਜ 'ਚ ਡਰੱਗ ਐਡਿਕਟ ਵੱਲ ਲੈ ਜਾਂਦੇ ਹੈਗੇ, ਉਸ ਬਾਰੇ ਅਵੇਅਰ ਕੀਤਾ ਹੈਗਾ। ਨਾਲ ਹੀ ਉਹਨਾਂ ਨੂੰ ਮੋਟੀਵੇਟ ਕੀਤਾ ਹੈਗਾ ਇਸ ਤਰੀਕੇ ਕਿ ਹੈਲਦੀ ਲਾਈਫ ਸਟਾਈਲ, ਜਿਵੇਂ ਕਿ ਆਪਾਂ ਸਪੋਰਟਸ ਨੂੰ ਮੋਟੀਵੇਟ ਕਰਨ ਵਾਸਤੇ ਇਵੈਂਟ ਵੀ ਕਰਾਉਂਦੇ ਰਹਿੰਦੇ ਹੈਗੇ, ਤੇ ਹੈਲਦੀ ਲਾਈਫ ਸਟਾਈਲ ਪੜ੍ਹਾਈ ਦੇ ਨਾਲ ਨਾਲ ਉਹ ਸਪੋਰਟਸ ਵੱਲ, ਖੇਡਾਂ ਵੱਲ ਵਧਣ, ਉਹਨਾਂ ਨਾਲ ਜੁੜਨ, ਸੋ that ਕਿ ਉਹ ਇੱਕ ਚੰਗਾ ਲਾਈਫ ਸਟਾਈਲ ਮੇਨਟੇਨ ਕਰ ਸਕਣ ਤੇ ਸਟ੍ਰੈਸ ਫ੍ਰੀ, ਕਿਉਂਕਿ ਬੱਚਿਆਂ ਨੂੰ ਤੁਹਾਨੂੰ ਪਤਾ ਹੈਗਾ ਕਿ ਸਟੱਡੀਜ਼ ਦਾ ਵੀ ਕਾਫੀ ਪ੍ਰੈਸ਼ਰ ਰਹਿੰਦਾ ਹੈਗਾ। ਉਹਦੇ ਬਾਰੇ ਵੀ ਅਸੀਂ ਗੱਲ ਵੀ ਕੀਤੀ ਹੈ ਕਿ ਨਾਲ ਉਹਨਾਂ ਨੂੰ ਮੋਟੀਵੇਟ ਵੀ ਕੀਤਾ ਹੈਗਾ ਕਿ ਜਿਹੜਾ ਪ੍ਰੈਸ਼ਰ ਹੈਗਾ ਉਹਨੂੰ ਕਿਸ ਤਰੀਕੇ ਨਾਲ ਬੱਚੇ ਰਿਲੀਵ ਕਰਕੇ ਤੇ ਜਿੱਦਾਂ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਨੂੰ ਆਪਣੇ ਆਪ ਨੂੰ ਇੰਗੇਜ ਕਰਕੇ ਐਟ the same time ਇੱਕ ਪਰਸਪੈਕਟਿਵ ਚੇਂਜ ਕਰਦੇ ਹੋਏ ਆਪਣੀ ਪੜ੍ਹਾਈ ਕਰਦੇ ਹੋਏ ਉਹ ਸਟ੍ਰੈਸ ਤੋਂ ਫ੍ਰੀ ਰਹਿੰਦੇ ਹੋਏ ਚੰਗਾ ਪਰਫਾਰਮ ਕਰ ਸਕਦੇ ਹੈਗੇ। ਤੇ ਬੜਾ ਚੰਗਾ ਇਨੀਸ਼ੀਏਟਿਵ ਹੈਗਾ ਜੈਮਸ ਸਕੂਲ ਦਾ ਤੇ ਮੈਂ ਵਧਾਈ ਦੇਣਾ ਚਾਹੂੰਗਾ ਸੰਜੀਵ ਵਾਸਨ ਸਾਹਿਬ ਨੂੰ, ਚੇਅਰਮੈਨ ਸਾਹਿਬ ਨੂੰ, CEO ਸਾਹਿਬ ਨੂੰ, ਰਾਘਵ ਜੀ ਨੂੰ, ਨਾਲ ਸਾਡੇ SP operation madam Navneet ਜੀ ਨੇ ਤੇ DSP city ਨੇ ਵੀ ਜੁਆਇਨ ਕੀਤਾ ਹੈਗਾ। ਇਹਨਾਂ ਨੇ ਵੀ ਬੱਚਿਆਂ ਨੂੰ ਟ੍ਰੈਫਿਕ ਬਾਰੇ ਅਵੇਅਰ ਕੀਤਾ ਤੇ ਜਿਹੜੀ ਸਾਡੀ ਐਂਟੀ ਡਰੱਗ ਕੈਂਪੇਨ ਹੈਗੀ ਉਹਨੂੰ ਬੜਾ ਸਪੋਰਟ ਮਿਲੇਗਾ, ਕਿਉਂਕਿ 800 ਤੋਂ ਜ਼ਿਆਦਾ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਹੈਗਾ, 800 ਤੋਂ ਜ਼ਿਆਦਾ ਘਰਾਂ ਤੱਕ ਆ ਗੱਲ ਸਾਡੀ ਜਾਏਗੀ ਤੇ ਇਹਨੂੰ ਜ਼ਰੂਰ ਜਿਹੜਾ ਹੈਗਾ ਆਪਣਾ ਇੱਕ ਨਸ਼ਾ ਮੁਕਤ ਪੰਜਾਬ ਦਾ ਜਿਹੜਾ ਆਪਣਾ ਮੋਟਿਵ ਹੈਗਾ, ਉਹਨੂੰ ਇੱਕ ਬੜਾ ਸਪੋਰਟ ਮਿਲੇਗਾ।